ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਹੋਰ ਸੁਣਾਓ, ਠੀਕ ਠਾਕ ਬਾਈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਪਾਣੀ ਪਾ ਕੇ ਹਟਿਆ, ਹੁਣ ਉੱਠ ਖੜ੍ਹੀਆਂ, ਨਹੀਂ ਆਰਾਮ ਨਾਲ ਬੈਠੀਆਂ ਸੀਗੀਆਂ, ਹੁਣ ਪੀ ਕੇ ਫੇਰ ਬਹਿ ਜਾਣਗੀਆਂ। ਆਹ ਬਸ ਆਪਾਂ ਜਦੋਂ ਇਹ ਸਵੇਰੇ ਦੁੱਧ ਚੋਂਦੇ ਆ, ਉਦੋਂ ਪਹਿਲਾਂ ਜਿਹੜੇ ਆਪਾਂ ਫੀਡ ਪਾਉਂਦੇ ਆ, ਬਸ ਖਾ ਕੇ ਇਹਨਾਂ ਨੇ ਆਪਦਾ ਨਾਲ ਦੀ ਨਾਲ ਪਾਣੀ ਪੀ ਲੈਣਾ ਵਾ ਤੇ ਪੀ ਕੇ ਤੇ ਬਸ ਇਹਨਾਂ ਨੇ ਫਿਰ ਵਿਹਲੀਆਂ ਹੋ ਕੇ ਬਹਿ ਜਾਣਾ। ਆਹ ਜਿਹੜਾ ਪਾਣੀ ਭਰਨਾ, ਇਹਦੇ ਨਾਲ ਸ਼ਾਮ ਤੱਕ ਨਿਕਲ ਜਾਂਦਾ ਟਾਈਮ ਇਹਨਾਂ ਦਾ ਬੜੇ ਆਰਾਮ ਨਾਲ। ਹੋਰ ਸੁਣਾਓ, ਕਾਇਮ ਆ ਸਿਹਤਾਂ? ਠੀਕ ਠਾਕ ਬਾਈ ਸਾਰੇ? ਕਰ ਲਓ ਚੈੱਕ ਚਮਕ ਪਿੱਦੀ ਦੀ। ਆਪਣੇ ਹਿਸਾਬ ਨਾਲ ਤਾਂ ਭਾਈ ਲੋਟ ਆ, ਬਾਕੀ ਪਤਾ ਨਹੀਂ ਬਾਈ। ਤੇ ਇਹਦੇ ਵੀ ਦਿਨ ਦੇਖਦਾ ਅੱਜ ਕਿੰਨੇ ਸੀਗੇ। ਤੇ ਹੁਣ ਪਿਛਲੀਆਂ ਵੀਡੀਓ ਫੋਲਣੀਆਂ ਪੈਣੀਆਂ ਸਾਰੀਆਂ ਜਿੰਨੀਆਂ ਆਪਣੀਆਂ ਪਾਈਆਂ ਨੇ, ਤੇ ਕਿਉਂਕਿ ਫਿਰ ਆਪਾਂ ਨੂੰ ਉਹਨਾਂ 'ਚ ਹੀ ਪਤਾ ਲੱਗ ਸਕਦਾ ਵਾ ਬਈ ਇਹ ਕਿਹੜੀ ਕਿੰਨਵੇਂ ਟੀਕਾ ਲਵਾਇਆ ਸੀ, ਕਿਹੜੀ ਦਾ ਕਿੰਨਵੇਂ ਟੀਕਾ ਲਵਾਇਆ, ਕਿਉਂਕਿ ਜਿੱਦੇ ਆਪਾਂ AI ਕਰਾਉਂਦੇ ਸੀਗੇ, ਦੂਜੇ ਦਿਨ ਨੂੰ ਆਪਾਂ ਵੀਡੀਓ ਤੁਹਾਨੂੰ ਦੱਸ ਦਿੰਦੇ ਸੀ। ਤੇ ਉਹਦੇ ਨਾਲ ਫਿਰ ਮੈਨੂੰ ਪਤਾ ਲੱਗ ਜੂਗਾ, ਐਸਟੀਮੇਟ ਜਿਹਾ ਹੋ ਜੂਗਾ। ਤੇ ਨਾ ਹੋਣ ਨਾਲੋਂ ਤਾਂ ਫਿਰ ਉਹ ਫੋਲਿਆ ਚੰਗਾ ਵਾ। ਅੱਜ ਵਿਹਲੇ ਜਿਹੇ ਹੋ ਕੇ ਕਰਦੇ ਆ। ਦੇਖ ਲਓ ਹੰਟਰ ਵਾਲੀ, ਇਹ ਹੋ ਗਈ ਆ 6, ਮੇਰੇ ਹਿਸਾਬ ਨਾਲ ਹਾਂ ਸੱਤਵਾਂ ਸਟਾਰਟ ਹੋ ਜਾਣਾ ਇਹਨੂੰ, ਕਿਉਂਕਿ 10 ਤਰੀਕ ਅੱਜ, ਸੱਤਵਾਂ ਸਟਾਰਟ ਹੋ ਜਾਣਾ ਸ਼ਾਇਦ ਮੈਨੂੰ ਲੱਗਦਾ। ਬਾਈ ਢਿੱਡ ਢਿੱਡ ਕਰਦੇ ਰਹਿੰਦੇ ਨੇ। ਆਹ ਦੇਖ ਲਾ ਬਾਈ ਢਿੱਡ ਕਿੱਡਾ ਇਹਦਾ, ਆਪਾਂ ਕਦੇ ਗੌਲਿਆ ਹੀ ਨਹੀਂ। ਜਿੱਡਾ ਪੇਟ ਵੱਡਾ ਹੋਊਗਾ ਪਸ਼ੂ ਦਾ, ਉਨਾ ਹੀ ਬੱਚਾ ਵੱਡਾ ਕੱਢੂਗਾ। ਜਿਹਨੇ ਬਾਈ ਪੇਟਲ ਬਣਨਾ, ਉਹਨੇ ਪੇਟਲ ਹੀ ਬਣਨਾ ਵਾ, ਜਿਹਨੇ ਖਿੱਚ ਜਾਣਾ, ਉਹਨੇ ਖਿੱਚ ਜਾਣਾ। ਤਾਂ ਹੀ ਇਹਨੂੰ ਆਪਾਂ ਡੇਅਰੀ ਪ੍ਰੋਟੀਨ ਨਹੀਂ ਹਜੇ ਪਾ ਰਹੇ, ਕਿਉਂਕਿ ਉਹ 9ਵੇਂ ਮਹੀਨੇ ਜਾਂ 10ਵੇਂ ਮਹੀਨੇ ਇੱਕ ਕੱਟਾ ਚਾਰਾਂਗੇ, ਕਿਉਂਕਿ ਉਦੋਂ ਤੱਕ ਇਹ ਕੱਦ ਕਰ ਜੂਗੀ। ਜੇ ਕੱਦ ਨਾ ਕੀਤਾ, ਪਹਿਲਾਂ ਚਾਰਤਾ, ਫਿਰ ਇਹਨੇ ਕੱਦ ਨਹੀਂ ਕਰਨਾ, ਮੋਟੀ ਹੋ ਜਾਣਾ। ਇਸ ਚੱਕਰੋਂ ਨਹੀਂ ਪਾਉਂਦੇ ਹੈਗੇ। ਇਹਦਾ ਆਪਦਾ ਹੀ ਸਿਸਟਮ ਆ, ਕੋਈ ਛੱਡਦੀ ਨਹੀਂ ਇਹ। ਜੋ ਮਰਜ਼ੀ ਪਾ ਦਿਓ, ਪਿਆਜ਼ਾਂ ਦੇ ਛਿਲਕੇ, ਆਲੂ, ਉਹ ਕੇਲੇ ਥੱਲੇ ਸਿੱਟੀ ਬੈਠੀ ਆ ਤੇ ਤਰਬੂਜ। ਤੇ ਛੋਟੇ ਹੁੰਦੇ ਪਸ਼ੂ ਨੂੰ ਜਿਵੇਂ ਮਰਜ਼ੀ ਗਿਝਾ ਲਓ, ਇੰਨਾ ਕੁ ਚਾਰੂ ਬਣਾ ਦਿਓ ਵੀ ਯਾਰ ਵੱਡਾ ਹੋਇਆ ਨੁਕਤਾਚੀਨੀ ਹੀ ਨਾ ਕਰੇ। ਉਹਨੇ ਇਹੋ ਜਿਹੇ ਹਿਸਾਬ ਨਾਲ ਆਪਾਂ ਤੋਰਤੀ ਆ ਵੀ ਪੁੱਛੋ ਹੀ ਨਾ ਇਹਨੂੰ, ਜੋ ਮਰਜ਼ੀ ਸਿੱਟ ਦਿਓ। ਢਿੱਡ ਦੇਖ ਲਓ, ਹੁਣ ਪਾਣੀ ਨਾਲ ਰੱਜੀ ਹੋਈ ਆ, ਨਹੀਂ ਢਿੱਡ ਛੋਟਾ ਹੀ ਆ ਇਹਦਾ, ਬਾਹਲਾ ਨਹੀਂ ਹੈਗਾ।
ਬਿਕਰਮਜੀਤ ਬਿੱਕਾ ਕਹਿੰਦਾ ਬਾਈ ਜੇ ਆਪਾਂ ਰੋਂਦੇ ਹਵੇਲੀ ਵੱਲ ਜਾਵਾਂਗੇ ਤਾਂ ਰੋਂਦੇ ਹੀ ਆਵਾਂਗੇ, ਰੱਬ ਨੀਤ ਨੂੰ ਫਲ ਲਾਉਂਦਾ। ਸਹੀ ਗੱਲ ਆ ਬਾਈ। ਕੱਲ੍ਹ ਇੱਕ ਹੋਰ ਵੀਰੇ ਦੀ ਵੀਡੀਓ ਆਈ ਸੀਗੀ ਤੇ ਉਹਦੇ 'ਚ ਵੀ ਸੋਹਣੀ ਵੱਛੀ ਸੀਗੀ ਉਹ, ਤੇ ਬਾਈ ਕਹਿੰਦਾ ਵੀ ਫੜ ਲਈਏ। ਮੈਂ ਕਿਹਾ ਭਰਾਵਾ ਜਾ ਵੜ ਵਧੀਆ, ਤੇ ਦੇਖ ਕੇ ਫੜ ਲਿਆ। ਬਹੁਤ ਸੋਹਣੀ ਵੱਛੀ ਸੀ ਉਹ ਵੀ ਡੱਬੀ। ਉਹ ਥੋੜ੍ਹੀ ਜਿਹੀ ਮੈਨੂੰ ਲੱਗਦਾ ਉਮਰ ਦੀ ਹੋਊਗੀ, ਜਿਹੜੀ ਵੀਰੇ ਨੇ ਕੱਲ੍ਹ ਫੜੀ ਆ, ਇਹ ਤਾਂ ਖੀਰੀ ਆ ਯਾਰ ਹਜੇ ਜਮਾਂ ਹੀ, ਯਾਨੀ ਕਿ ਦੋਂਦ ਤੇ ਹਜੇ ਪੱਟਣ ਲੱਗੀ ਆ। ਪਵਨ ਗਿੱਲ ਵੀਰ ਜੀ, ਗਊ ਦੇ ਇੱਕ ਥਣ 'ਚ ਸ਼ਰਲਾ ਆਉਂਦਾ ਹੋ ਕੀ ਕਰੀਏ, ਹੈ ਨਾ? ਸ਼ਰਲਾ ਵੀਰੇ ਪਤਾ ਕੀ ਚੱਕਰ ਆ, ਕਈ ਵਾਰੀ ਮਾਸ ਵੱਧ ਜਾਂਦਾ ਹੁੰਦਾ ਜਾਂ ਕੋਈ ਕਿਣਕਾ ਕੁਣਕਾ ਲੱਗ ਜਾਂਦਾ ਹੁੰਦਾ। ਜਿਹੜਾ ਉਹਦਾ ਸੁਰਾਖ ਆ ਨਾ ਥਣ ਦਾ, ਉਹਨੂੰ ਧਿਆਨ ਨਾਲ ਦੇਖਿਓ ਜਦੋਂ ਧਾਰ ਚੋਂਗੇ ਨਾ, ਵੀ ਇਹਦੇ 'ਚ ਕੋਈ ਹੈ ਤਾਂ ਨਹੀਂ, ਕਿਉਂਕਿ ਆਪਣੇ ਨਾਲ ਕਾਲੀ ਨਾਲ ਆਈਂ ਹੋਇਆ ਸੀਗਾ, ਇਹਦਾ ਮਾਸ ਵੱਧ ਕੇ ਥਣ ਦੇ ਵਿੱਚ ਫਿਰ ਗਿਆ ਸੀ ਮਾੜਾ ਜਿਹਾ, ਜਿਵੇਂ ਕਹਿ ਲਈਏ ਬਿੰਦੀ ਜਿਹੀ ਢੱਕਤੀ ਸੀ ਉਹਨੇ ਥੋੜ੍ਹੀ ਜਿਹੀ। ਤੇ ਰੋਜ਼ ਮੈਂ ਚੋਇਆ ਕਰਾਂ ਤਾਂ ਇਹ ਪਾਟਵੀਂ ਜਿਹੀ ਧਾਰ ਮਾਰਿਆ ਕਰੇ, ਖਿੰਡਵੀਂ ਜਿਹੀ। ਤੇ ਫਿਰ ਇੱਕ ਦਿਨ ਮੈਂ ਥਣ ਪਿੱਛੇ ਵਾਲਾ ਫੜ ਕੇ ਜਾਂ ਤਾਂਹ ਨੂੰ ਐਂ ਕਰਕੇ ਦੇਖਿਆ ਤੇ ਉਹ ਸੁਰਾਖ ਥੋੜ੍ਹਾ ਜਿਹਾ ਬੰਦ ਸੀਗਾ, ਕਾਲਾ ਕਾਲਾ ਮਾਸ ਜਿਹਾ ਫਿਰਿਆ ਪਿਆ ਸੀ। ਮੈਂ ਫੜ ਕੇ ਖਿੱਚਿਆ, ਲਹੂ ਤਾਂ ਮਾੜਾ ਜਿਹਾ ਨਿਕਲਿਆ ਤੇ ਪਰ ਚੋਂਦੇ ਚੋਂਦੇ ਠੀਕ ਹੋ ਗਿਆ। ਚੋਣ ਤੋਂ ਬਾਅਦ ਦੇਖਿਆ ਜੀ ਅੱਜ ਬਾਈ, ਤੇ ਦੂਜੇ ਦਿਨ ਨੂੰ ਉਹ ਠੀਕ ਹੋ ਗਿਆ ਆਰਾਮ ਨਾਲ ਤੇ ਧਾਰ ਸਿੱਧੀ ਆਉਣ ਲੱਗ ਗਈ ਸੀ ਬਾਈ। ਕਈ ਵਾਰੀ ਤੂੜੀ ਦਾ ਕਸੀਰ ਕਸੂਰ ਫਸ ਜਾਂਦਾ ਬਾਈ, ਤੇ ਜਾਂ ਫਿਰ ਊਂ ਕੁਛ ਗੋਹਾ ਗੂਹਾ ਲੱਗਿਆ ਰਹਿ ਜਾਂਦਾ, ਕਈ ਕਾਰਨ ਨੇ, ਕਿਉਂਕਿ ਸ਼ਰਲਾ ਇੰਨੀ ਛੇਤੀ ਨਹੀਂ ਆਉਂਦਾ ਹੁੰਦਾ ਬਾਈ। ਉਹ ਤਾਂ ਜਦੋਂ ਵੀ ਸ਼ਰਲਾ ਆਊਗਾ, ਉਹ ਮਸਟੈਟਸ ਹੋਣ ਤੋਂ ਬਾਅਦ ਹੀ ਆਊਗਾ। ਕੋਈ ਥਣ 'ਚ ਪ੍ਰੋਬਲਮ ਆ ਗਈ ਫੇਰ ਆਊਗਾ, ਨਹੀਂ ਐਂ ਨਹੀਂ ਸ਼ਰਲਾ ਆਉਂਦਾ ਹੁੰਦਾ ਇੱਕਦਮ ਵੀਰੇ। ਦਿਲਪ੍ਰੀਤ ਕੌਰ ਵੀਰ ਜੀ, ਮੈਂ ਵੀ ਤੁਹਾਨੂੰ ਦੇਖ ਕੇ ਕਾਊ ਫੜੀ ਸੀ, ਉਹ ਕਾਊ ਦੂਜੇ ਦਿਨ ਹੀ ਹੀਟ 'ਚ ਆਈ ਤੇ ਤਾਰਾਂ ਪੂਰੀਆਂ ਸਾਫ਼ ਸੀ ਬਾਈ, ਤੇਰੀ ਕਹਾੜੇ ਵਾਲੀ ਕਾਊ ਵਰਗੀ ਹੈ। ਸਹੀ ਆ ਬਾਈ, ਕੋਈ ਚੱਕਰ ਨਹੀਂ ਹੈਗਾ, ਬਸ ਇੰਨਾ ਕੁ ਆ ਵੀ ਗਾਂ ਨਾ ਫੜੇ, ਕਿਉਂਕਿ ਗਾਂ 'ਚ ਘਾਟਾਂ ਬਾਹਲੀਆਂ ਪੈ ਜਾਂਦੀਆਂ ਨੇ ਬਾਈ ਜਦੋਂ ਅਵਾਰਾ ਛੱਡੀ ਹੋਵੇ। ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਕਦੋਂ ਦੀ ਛੱਡੀ ਹੋਈ ਆ, ਹੈ ਨਾ, ਕਦੋਂ ਦੀ ਵਿਚਾਰੀ ਧੱਕੇ ਖਾਂਦੀ ਫਿਰਦੀ ਆ। ਗਾਂ ਨੂੰ ਥੋੜ੍ਹਾ ਜਿਹਾ ਮੇਨਟੇਨ ਕਰਨਾ ਔਖਾ ਹੋ ਜਾਂਦਾ, ਹੋ ਤਾਂ ਉਹ ਵੀ ਜਾਊਗੀ। ਤੇ ਕਈਆਂ ਦੇ ਪਸ ਪੁਸ ਪੈਂਦੀ ਹੁੰਦੀ ਆ, ਫਿਰ ਉਹ ਬਾਈ ਬਹੁਤ ਔਖਾ ਕੰਮ ਆ। ਤੇ ਮੇਰੇ ਹਿਸਾਬ ਨਾਲ ਤਾਂ ਜੇ ਵੱਛੀ ਫੜ ਲਿਆ ਕਰੋ ਤਾਂ ਬਾਹਲਾ ਵਧੀਆ ਵਾ। ਤੇ ਇੱਕ ਬਾਈ ਕਹਿੰਦਾ ਭਾਜੀ ਲੋਕ ਤਾਂ ਬੋਲਦੇ ਨੇ ਇਕੱਲੇ, ਪਰ ਆਪਣੇ ਤਾਂ ਸਾੜਦੇ ਹੁੰਦੇ ਨੇ, ਖਾਂਦਿਆਂ ਨੂੰ ਨਹੀਂ ਜਰਦੇ। ਗੱਲ ਸਹੀ ਆ ਵੀਰੇ, ਬਾਹਲੇ ਅਸੀਂ ਤਾਂ ਗੁੱਝੇ ਭੇਤ ਨੇ। ਮੈਂ ਤਾਂ ਵੀਡੀਓ 'ਚ ਇੱਕ ਫੋਲਦਾ ਨਹੀਂ ਹੈਗਾ ਵੀ ਚੱਲ ਕਾਹਨੂੰ ਕਾਹਨੂੰ, ਹੈ ਨਾ। ਤੇ ਇੱਕ ਹੋਰ ਆਈਡੀ ਦਾ ਨਾਂ ਨਹੀਂ ਹੈਗਾ ਬਾਈ, ਕਾਓ 15 ਦਿਨ ਹੋ ਗਏ ਸੂਈ ਨੂੰ, ਹਜੇ ਚਾਕਲੇਟ ਵਰਗਾ ਮੈਲਾ ਕੱਢਦੀ ਜਾਂਦੀ ਹੈ, ਕੋਈ ਗੱਲ? ਵੀਰੇ ਕੋਈ ਚੱਕਰ ਨਹੀਂ ਹੈਗਾ, ਜਿੰਨਾ ਅੰਦਰ ਸਾਫ਼ ਹੋਊ ਵਧੀਆ ਹੀ ਵਧੀਆ ਵਾ। ਇੱਕ ਥੋੜ੍ਹੇ ਜਿਹੇ ਪਤਾਸੇ ਲੈ ਆਓ, ਜਿਵੇਂ ਆਹ ਮੌਸਮ 'ਚ ਤਾਂ ਪਤਾਸੇ ਪਾ ਦੇਵੇ, ਤੇ ਪਤਾਸੇ ਲੈ ਆਓ, 2-3 ਕਿੱਲੋ ਪਤਾਸਿਆਂ ਦਾ ਚੂਰਾ ਜਿਹਾ ਲੈ ਆਓ ਤੇ ਕਿੱਲੋ ਕੁ ਹੋਵੇ ਸੌਂਫ, ਬਸ ਜਿਵੇਂ ਕੜਛੀ ਕੁ ਸੌਂਫ ਦੀ, ਦੋ ਕੜਛੀਆਂ ਪਤਾਸਿਆਂ ਦੀਆਂ, ਬਸ ਮੂਹਰੇ ਧਰ ਦਿਆ ਕਰੋ ਕੜਾਹੀਏ 'ਚ ਪਾ ਕੇ, ਜਮਾਂ ਅੰਦਰ ਸਾਫ਼ ਕਰ ਦੂ ਬਾਈ। ਸੌਂਫ ਤਾਂ ਕਿੱਲੋ ਅੰਦਰ ਗਈ ਤਾਂ ਐਨ ਤਾਰਾਂ ਪਾਣੀ ਰੰਗੀਆਂ ਕੱਢੂਗੀ ਉਹ।
ਗੋਰਾ ਬੜੈਚ ਵੀਰ ਕਾਊ ਹੈ, ਫਸਟ ਟਾਈਮਰ, ਉਹਦੀ ਬੱਚੇਦਾਨੀ ਬਹੁਤ ਕਮਜ਼ੋਰ ਹੈ। ਬੱਚੇਦਾਨੀ ਕਮਜ਼ੋਰ ਆ ਵੀਰੇ, ਬਸ ਉਹੀ CRS ਹੀ ਹੱਲ ਆ ਭਰਾ ਉਹਦਾ, ਹੋਰ ਕੋਈ ਹੱਲ ਨਹੀਂ ਹੈਗਾ। ਜੇ ਤੁਹਾਡੇ ਵੇਰਕਾ ਦੇ ਤੁਸੀਂ ਦੁੱਧ ਪਾਉਂਦੇ ਹੋ ਬਾਈ, ਤੇ ਉੱਥੋਂ ਤੁਸੀਂ ਉਹ ਲਿਆ ਸਕਦੇ ਹੋ, ਵੇਰਕਾ ਦੇ ਕਿੱਟ ਮਿਲਦੀ ਆ ਇੱਕ, ਜੇ ਡਾਕਟਰ ਆਉਂਦਾ ਹੋਵੇ ਤੁਹਾਡੇ, ਤਾਂ ਉਹ ਸਾਰਿਆਂ ਨਾਲੋਂ ਵਧੀਆ ਬਾਈ ਮੇਰੇ ਕੰਨੀ ਤਾਂ। ਉਹ ਤਾਂ ਸਾਰਿਆਂ ਨਾਲੋਂ ਸਿਰਾ ਹੀ ਰਿਜ਼ਲਟ ਆ ਉਹ ਕਿੱਟ ਦਾ ਤਾਂ, ਤੇ ਉਹ ਆਮ ਮਿਲਦੀ ਨਹੀਂ ਕਿਤੋਂ। ਉਹ 'ਚ 40 ਗੋਲੀਆਂ ਦੇਣਗੇ, 20 ਦੂਣਾ 40, ਤੇ ਉਹ ਜਾਣੀ ਕਿ 20 ਦਿਨਾਂ 'ਚ ਖਵਾਉਣੀਆਂ ਹੁੰਦੀਆਂ ਨੇ। ਬਹੁਤ ਸੋਹਣੀ ਗਰੋਥ ਆ ਜਾਂਦੀ ਆ ਬੱਚੇਦਾਨੀ ਦੀ। ਆਪਾਂ ਜਿਹੜੀ ਵੱਛੀ ਫੜੀ ਸੀ, ਉਹਨੂੰ ਉਹੀ ਦਿੱਤੀ ਸੀਗੀ। ਤੇ ਜੇ ਤੁਹਾਨੂੰ ਉਹ ਨਹੀਂ ਮਿਲਦੀ ਤਾਂ CRS ਬਾਈ 100 ਗ੍ਰਾਮ ਕਰ ਦਿਓ ਉਹਦਾ, ਇੱਕ ਨਹੀਂ ਤਾਂ ਦੋ ਪੁੜੇ ਤਾਂ ਖਾਊਗੀ, ਐਨ ਸੈੱਟ ਹੋ ਜੂਗੀ, ਕੋਈ ਚੱਕਰ ਨਹੀਂ ਹੈਗਾ। ਸੰਦੀਪ ਸਿੰਘ, ਹਾਂਜੀ ਬਾਈ, ਆਹ ਵੀਰੇ ਦਾ ਨਾਂ ਸੰਦੀਪ ਸਿੰਘ ਆ ਬਾਈ ਦੀ, ਜਿਹੜੀ ਕੱਲ੍ਹ ਆਪਾਂ ਵੱਛੀ ਦੀ ਵੀਡੀਓ ਪਾਈ ਸੀਗੀ। ਤੇ ਬਾਈ ਕਹਿੰਦਾ ਤੁਹਾਨੂੰ ਦੇਖ ਕੇ ਲੱਗੇ ਹੋਏ ਆ ਭਰਾ। ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਆਸਰੇ ਆਪਾਂ ਕਰੀ ਜਾਂਦੇ ਹਾਂ, ਹੈ ਨਾ। ਗਿਆਨ ਦਾ ਮਤਲਬ ਇਹ ਹੁੰਦਾ ਬਾਈ, ਸਾਰੀ ਉਮਰ ਬੰਦੇ ਦੀ ਸਿੱਖਦੇ ਨੂੰ ਲੰਘ ਜਾਂਦੀ ਆ। ਇਹ ਨਹੀਂ ਕਹਿਣਾ ਚਾਹੀਦਾ ਜੇ ਅੱਜ ਆਪਾਂ ਚਾਰ ਪਸ਼ੂ ਰੱਖ ਲਏ, ਹੈ ਨਾ, ਜਿਵੇਂ ਧੌਣ 'ਚ ਕੀਲਾ ਵਾ ਫਾਰਮ ਵਾਲਿਆਂ ਦੇ, ਤੇ ਬਈ ਅਸੀਂ ਐਡੇ ਐਡੇ ਫਾਰਮ ਕਰ ਲਏ ਜਾਂ ਆਏ ਆ, ਫਿਰ ਫਰਾਟੇ ਜਿਹੇ ਮਾਰਨ ਲੱਗ ਜਾਂਦੇ ਨੇ। ਉਵੇਂ ਨਹੀਂ ਕਰਨਾ ਚਾਹੀਦਾ। ਸਾਰੀ ਉਮਰ ਸਿੱਖਦਿਆਂ ਦੀ ਲੰਘ ਜਾਂਦੀ ਹੈ, ਚਾਹੇ ਤੁਹਾਡੇ ਕੋਲ ਇੱਕ ਪਸ਼ੂ ਆ, ਚਾਹੇ 10 ਨੇ, ਚਾਹੇ 100 ਆ। ਕੋਈ ਪਤਾ ਨਹੀਂ ਦੁਨੀਆ 'ਤੇ ਆਪਣੇ ਤੋਂ ਵੱਡਾ ਕਿਹੜਾ ਬੈਠਾ ਵਾ, ਹੈ ਨਾ। ਤੇ ਗਿਆਨ ਜਿੰਨਾ ਵੰਡੋਗੇ ਬਾਈ, ਉਨਾ ਵੱਧਦਾ ਵਾ। ਇਹ ਕਹਾਵਤਾਂ ਨਹੀਂ ਹੈਗੀਆਂ, ਸੱਚੀਆਂ ਹੀ ਗੱਲਾਂ ਨੇ। ਕੋਈ ਚੱਕਰ ਨਹੀਂ ਹੈਗਾ। ਜਿਵੇਂ ਜੇ ਆਪਾਂ ਕਿਸੇ ਨੂੰ ਵਧੀਆ ਗੱਲ ਕੋਈ ਦੱਸਾਂਗੇ, ਹੈ ਨਾ, ਉਹ ਵਿਚਾਰੇ ਦਾ ਵੀ ਭਲਾ ਹੋ ਜਾਊਗਾ, ਆਪਣਾ ਤਾਂ ਕੀ ਜਾਂਦਾ, ਹੈ ਨਾ। ਆਪਾਂ ਨੂੰ ਵੀ ਕਿਸੇ ਨੇ ਦੱਸੀ ਆ, ਮੈਂ ਕਿਹੜਾ ਢਿੱਡ 'ਚੋਂ ਸਿੱਖ ਕੇ ਆਇਆ ਸੀ ਵੀ CRS ਨਾਲ ਗੱਭਣ ਰਹਿੰਦੀਆਂ ਨੇ, ਹੈ ਨਾ। ਇਹ ਚੱਕਰ ਆ ਭਰਾ, ਆਪਾਂ ਨੂੰ ਵੀ ਕਿਸੇ ਨੇ ਦੱਸਿਆ, ਆਪਾਂ ਤੁਹਾਨੂੰ ਦੱਸੀ ਜਾਂਦੇ ਹਾਂ। ਜਿਹੜੇ ਸਾਰਾ ਕੁਝ ਹੁੰਦੇ ਹੋਏ ਵੀ ਗਾਹਾਂ ਨਹੀਂ ਦੱਸਦੇ ਆ, ਉਹਨਾਂ ਦੇ ਆਪਾਂ ਨੂੰ ਖਿਝ ਫੁੱਲ ਚੜ੍ਹਦੀ ਆ ਬਾਈ, ਆਪਾਂ ਤੁਹਾਨੂੰ ਸਿੱਧੀ ਗੱਲ ਦੱਸਾਂ। ਊਈਂ ਫਰਾਟੇ ਜਿਹੇ ਮਾਰੀ ਜਾਣਗੇ ਵੀ ਸਾਡੇ ਕੋਲ ਇੰਨੀਆਂ ਗਾਵਾਂ ਨੇ ਜਾਂ ਮੈਂ ਐਡਾ ਡੇਅਰੀ ਫਾਰਮ ਕੀਤਾ, ਮੇਰਾ 10 ਕੁਆਂਟਲ ਦੁੱਧ ਆ ਇੱਕ ਦਿਨ ਦਾ, ਹੈ ਨਾ। ਉਹ ਮੈਨੂੰ ਥੋੜ੍ਹਾ ਜਿਹਾ ਆਊਟ ਜਿਹੇ ਲੱਗਦੇ ਹੁੰਦੇ ਨੇ ਵੀ ਜਿਹੜੀ ਗੱਲ ਆ ਉਹ ਮੇਨ ਗੱਲਾਂ ਦੱਸਣੀਆਂ ਨਹੀਂ, ਬਸ ਉੱਤੋਂ ਉੱਤੋਂ ਛੱਡੀ ਜਾਣੀਆਂ ਨੇ, ਆਹ ਇੰਨੇ ਕਿੱਲੋ ਵਾਲੀ ਆ, ਆਹ ਇੰਨੇ ਕਿੱਲੋ ਵਾਲੀ ਆ। ਜੋ ਮਰਜ਼ੀ ਕਰੀ ਚੱਲੋ ਬਾਈ, ਜੇ ਆਪਾਂ ਇਲਾਜ ਹੀ ਨਾ ਦੱਸਿਆ, ਦੁੱਧ ਹਰੇਕ ਚੋ ਲੂਗਾ, ਉਹ ਨੁਕਸ ਕਿਸੇ ਉਹ ਉਸੇ ਦੁੱਧ ਵਾਲੀ ਗਾਂ 'ਚ ਜੇ ਨੁਕਸ ਪੈ ਗਿਆ, ਉਹ ਨਹੀਂ ਬਾਈ ਛੇਤੀ ਫੜ ਹੁੰਦਾ। ਉਹ ਜੇ ਆਪਾਂ ਕਿਸੇ ਤੋਂ ਰਾਏ ਲਵਾਂਗੇ ਜਾਂ ਕਿਸੇ ਤੋਂ ਪੁੱਛਾਂਗੇ ਜਾਂ ਦੱਸਾਂਗੇ, ਫੇਰ ਹੀ ਪਤਾ ਲੱਗੂਗਾ ਬਾਈ, ਹੈ ਨਾ। ਇਹ ਚੱਕਰ ਆ। ਲੱਗਦੇ ਹੱਥ ਆ ਹੁਣ ਕੋਈ ਵੀ ਆ ਕੰਮ ਦੁਨੀਆ 'ਤੇ, ਹਰੇਕ ਮਕੈਨਿਕ ਆ, ਚਾਹੇ ਡਾਕਟਰ ਆ, ਕੋਈ ਵੀ ਆ, ਜੇ ਗਾਹਾਂ ਦੀ ਗਾਹਾਂ ਦੱਸਦੇ ਆ ਤਾਂ ਕੋਈ ਨਵਾਂ ਉੱਠਦਾ, ਹੈ ਨਾ। ਤੇ ਆਪਾਂ ਨੂੰ ਵੀ ਕਿਸੇ ਨੇ ਦੱਸਿਆ ਸੀ, ਆਪਾਂ ਤੁਹਾਨੂੰ ਦੱਸੀ ਜਾਂਦੇ ਹਾਂ ਭਰਾ, ਕੋਈ ਉਹ ਹੈ ਨਹੀਂ, ਹੈ ਨਾ। ਗੁਰਸੇਵਕ ਬਾਈ ਦਾ ਕੱਲ੍ਹ ਫੋਨ ਵੀ ਆਇਆ ਸੀ, ਬਾਈ ਦਾ ਬਠਿੰਡੇ ਕੋਲੇ ਪਿੰਡ ਆ, ਮੈਂ ਭੁੱਲ ਗਿਆ ਕਿਹੜਾ ਪਿੰਡ ਸੀ, ਬਾਈ ਨੇ ਨਾਂ ਦੱਸਿਆ ਸੀ। ਬਾਈ ਕਹਿੰਦਾ ਵੀ ਆਪਾਂ ਬਾਈ ਤੁਹਾਨੂੰ ਪੁੱਛਿਆ ਸੀਗਾ ਵੀ ਗਾਵਾਂ ਰਹਿੰਦੀਆਂ ਨਹੀਂ ਸੀ, ਤੁਸੀਂ CRS ਦੱਸਿਆ ਸੀ ਤੇ ਦੋਵੇਂ ਗਾਵਾਂ ਚੈੱਕ ਪਾਸ ਕਰਾਤੀਆਂ। ਤੇ ਬਹੁਤ ਬਹੁਤ ਧੰਨਵਾਦ ਬਾਈ ਦਾ, ਬਹੁਤ ਬਾਈ ਨੇ ਫੋਨ 'ਤੇ ਵੀ ਧੰਨਵਾਦ ਕੀਤਾ ਬਾਈ। ਧੰਨਵਾਦ ਵਾਲਾ ਤਾਂ ਉਹਦੇ ਕਹਿਣਾ ਵਾਂਗੂ ਕੋਈ ਚੱਕਰ ਹੀ ਨਹੀਂ ਭਰਾਵਾ, ਜਦ ਆਪਾਂ ਕਹਿ ਹੀ ਭਰਾ ਦਿੱਤਾ ਇੱਕ ਦੂਜੇ ਨੂੰ, ਹੈ ਨਾ।
ਤੇ ਨਹੀਂ ਆਪਾਂ YouTube ਜ਼ਰੀਏ ਆਪਾਂ ਬਾਈ ਜੁੜ ਗਏ ਆ, ਨਹੀਂ ਕੌਣ ਕਿਹਨੂੰ ਜਾਣਦਾ, ਨਹੀਂ ਅੱਜ ਤਾਈਂ ਆਪਾਂ ਕਿਸੇ ਨੂੰ ਕੀ ਜਾਣਦੇ ਸੀ ਵੀ ਬਠਿੰਡੇ ਵੀ ਕੋਈ ਬੈਠਾ, ਹੈ ਨਾ। ਤੇ ਵਧੀਆ ਗੱਲ ਆ ਬਾਈ, ਕੋਈ ਚੱਕਰ ਨਹੀਂ ਹੈਗਾ, ਆਈਂ ਬਸ ਪ੍ਰੋਪਰ ਰੱਖੋ। ਜਦੋਂ ਪਸ਼ੂ ਗੱਭਣ ਚੈੱਕ ਪਾਸ ਹੋ ਗਿਆ, ਬਸ ERS ਬੰਦ ਕਰ ਦਿਓ। ਉਦੋਂ ਬਾਅਦ ਐਗਰੀਮੈਨ ਫੋਰਟ ਲੈ ਆਓ, ਬਸ ਪਲੇਨ ਲੈ ਆਓ, ਉਹ ਵੀ ਸਸਤਾ ਪੈ ਜਾਂਦਾ। ਬਸ ਇੱਕ ਚਮਚਾ ਸਵੇਰੇ ਪਾ ਤਾ, ਚਾਹੇ ਸ਼ਾਮ ਨੂੰ ਪਾ ਤਾ ਇੱਕ ਇੱਕ ਬਸ। ਉਹ ਵੀ ਜੇ ਲੋੜ ਆ, ਨਹੀਂ ਆਪਾਂ ਤਾਂ ਭਰਾਵਾ ਉਹ ਵੀ ਨਹੀਂ ਕਦੇ ਪਾਇਆ, ਆਪਾਂ ਚੈੱਕ ਪਾਸ ਹੋਈਆਂ ਨਹੀਂ ਤਾਂ ਨਾਲ ਹੀ ਬੰਦ ਪਾਊਡਰ। ਫਿਰ ਜਦੋਂ ਆਪਾਂ ਡਰਾਈ ਕਰਦੇ ਹਾਂ, ਜਿਵੇਂ ਹੁਣ ਪਿੱਦੀ ਡਰਾਈ ਕਰਨੀ ਆ, ਬਸ ਫਿਰ ਇਹਨੂੰ ਚਲਾਉਣਾ, ਇੱਕ ਮਹੀਨਾ ਇਹਨੂੰ ਖਵਾ ਦੇਣਾ ਬਸ। ਮਨਦੀਪ ਆਈਡੀ ਤੋਂ ਬਾਈ, ਕਾਓ 3 ਮੰਥ ਦੀ ਪ੍ਰੈਗਨੈਂਟ, ਮਿਲਕ ਬਹੁਤ ਘੱਟ ਗਈ। ਮਨਦੀਪ ਬਾਈ, ਹੁਣ ਇਹ ਨਹੀਂ ਤੁਸੀਂ ਦੱਸਿਆ ਹੈਗਾ ਵੀ ਉਹ ਕਿੰਨੇ ਟਾਈਮ ਬਾਅਦ ਆਸ ਰਹੀ ਆ, ਹਨਾ। ਕਈ ਗਾਵਾਂ ਹੁੰਦੀਆਂ ਨੇ ਵੀਰੇ, ਸੂਣ ਤੋਂ ਲੇਟ ਆਸ ਰਹਿੰਦੀਆਂ ਨੇ, ਜਿਵੇਂ ਅੱਜ ਸੂ ਪਈ ਆ, 7-8 ਮਹੀਨੇ ਬਾਅਦ ਟੀਕਾ ਕਨਸੀਵ ਕੀਤਾ ਤਾਂ ਉਹਨੇ ਇੱਕਦਮ ਹੀ ਦੁੱਧ ਟੁੱਟਣਾ ਵੀਰੇ। ਤੇ ਜੇ ਆਪਾਂ ਜਿਵੇਂ ਅੱਜ ਸੂਈ ਆ ਗਾਂ, ਹਨਾ, ਨਾਲ ਦੀ ਨਾਲ ਹੀ ਕਨਸੀਵ ਕਰਦੀ ਆ ਤੇ ਪਹਿਲੀ ਹੀਟ 'ਤੇ ਜਾਂ ਦੂਜੀ ਹੀਟ 'ਤੇ ਤੁਸੀਂ ਰਖਾਉਂਦੇ ਹੋ, ਫਿਰ ਉਹ ਮੇਨਟੇਨ ਰਹਿੰਦਾ ਦੁੱਧ ਬਾਈ, ਨਾਲ ਦੀ ਨਾਲ ਹੀ ਚੱਲੀ ਜਾਊਗਾ, ਹੌਲੀ ਹੌਲੀ ਘਟਾਊਗੀ। ਜੇ ਚਿਰ ਬਾਅਦ ਆਸ ਲੱਗੀ, ਆਪਾਂ ਗਾਂ ਜਾਣੀ ਕਿ ਆਸ ਲਵਾਉਂਦੇ ਆ ਤੋਕੜ ਗਾਂ ਨੂੰ, ਫਿਰ ਉਹਨੇ ਦੁੱਧ ਬਾਈ ਜਿੱਦੇ ਆਸ ਲੱਗ ਗਈ ਆ, ਉਦੋਂ ਡੇਢ ਕੁ ਮਹੀਨੇ ਬਾਅਦ ਇੱਕਦਮ ਹੀ ਛਾਲ ਮਾਰਨੀ ਆ ਉਹਨੇ। ਜੇ 10 ਦਿੰਦੀ ਆ ਤਾਂ ਸਿੱਧਾ ਹੀ 6 ਕਿੱਲੋ 'ਤੇ ਆ ਜਾਣਾ ਉਹਨੇ। ਇਸ ਹਿਸਾਬ ਨਾਲ ਹੁੰਦਾ ਭਰਾ। ਹੁਣ ਗੱਭਣ ਆ ਵੀਰੇ, ਹੁਣ ਉਹ ਉਹਦੇ ਅੰਦਰ ਬੱਚੇ ਨੂੰ ਵੀ ਲੱਗਣਾ, ਹਨਾ, ਤੇ ਖੁਰਾਕ ਵੰਡੀ ਜਾਂਦੀ ਆ ਖੁਰਾਕ, ਤੇ ਥੋੜ੍ਹਾ ਜਿਹਾ ਬਸ ਇਹੀ ਚੱਕਰ ਪੈਂਦਾ ਹੁੰਦਾ। ਕੋਈ ਚੱਕਰ ਨਹੀਂ, ਜੇ ਘੱਟ ਗਈ ਆ ਬਾਈ, ਹੁਣ ਉਹਨੇ ਜਿਉਂ ਜਿਉਂ ਦਿਨ ਗਾਹਾਂ ਨੂੰ ਜਾਈ ਜਾਣੇ, ਪਿੱਛੇ ਨਹੀਂ ਆਉਣਾ। ਬਾਕੀ ਨਸਲ 'ਤੇ ਡਿਪੈਂਡ ਆ ਬਾਈ, ਹਨਾ। ਹੁਣ ਆਹ ਕਹਾੜੇ ਵਾਲੀ ਆ, ਇਹ ਕ੍ਰੋਸ 'ਚ ਆ, ਇਹ ਜਦੋਂ ਆਸ ਰਹਿ ਜਾਂਦੀ ਆ, ਉਦੋਂ ਬਾਅਦ ਇਹ ਹੌਲੀ ਹੌਲੀ ਕਰਕੇ ਬੈਕ ਆਉਂਦੀ ਰਹਿੰਦੀ ਆ। ਵੀ ਜਾਣੀ ਕਿ ਮੈਨੂੰ ਇਹਦਾ ਪੀਕ ਲੈਵਲ ਨਹੀਂ ਜਾਣੀ ਕਿ ਪਤਾ ਹੈਗਾ ਵੀ ਪਿਛਲੇ ਸਾਲ ਆਪਣਾ 9 ਕਿੱਲੋ 'ਤੇ ਛੱਡੀ ਸੀਗੀ, ਵੀ ਐਤਕੀ ਕੀ ਪੀਕ ਲੈਵਲ 'ਤੇ ਛੱਡਾਂਗੇ ਇਹਨੂੰ, ਹਨਾ। ਤੇ ਇਹਦਾ ਹੋਰ ਹਿਸਾਬ ਆ, ਇਹਦਾ ਹੋਰ ਹਿਸਾਬ ਆ, ਇਹ ਐਂਡ ਤੱਕ ਦਿੰਦੀ ਰਹਿੰਦੀ ਆ। ਇਹ ਜਿੱਦੇ ਆਪਾਂ ਛੱਡੀ ਸੀਗੀ, ਤਿੰਨ ਥਣਾਂ 'ਚੋਂ ਵੀ ਇਹਦੇ 11 ਖਨੀ 12 ਕਿੱਲੋ ਦੁੱਧ ਸੀਗਾ ਮੇਰੇ ਹਿਸਾਬ ਨਾਲ, ਨਾਲੇ ਬਿਮਾਰ ਹੋਈ ਸੀ ਫੁੱਲ ਉਸੇ ਸੂਏ 'ਚ ਇਹ। ਤੇ ਆਹ ਹੁਣ ਇਹ ਮੈਡਮ ਹੈ ਹੀ ਸਾਰਿਆਂ ਨਾਲੋਂ ਅੱਡ ਆ, ਇਹਦੀ ਬਰੀਡ ਹੀ ਇੰਨੀ ਵਧੀਆ ਵਾ, ਜਾਣੀ ਕਿ ਇਹ ਜਿੰਨਾ ਹੁਣ ਦਿੰਦੀ ਆ ਉਨਾ ਹੀ ਛੱਡਣ ਵੇਲੇ ਦਿੰਦੀ ਆ। ਪਿਛਲੇ ਸਾਲ ਆਪਾਂ ਖਣੀ 14 ਕਿੱਲੋ 'ਤੇ ਛੱਡੀ ਸੀ ਇਹ, 14 ਖਣੀ 15 ਕਿੱਲੋ 'ਤੇ ਡਰਾਈ ਕੀਤੀ ਸੀਗੀ। ਤੇ ਇਹ ਹੁਣ ਵੀ ਇਹਨੇ 16, 16.5 ਕਿੱਲੋ ਦਿੰਦੀ ਆ ਤੇ ਇਹਨੇ ਐਂਡ ਤੱਕ ਵੀ 15 ਹੀ ਦੇਈ ਜਾਣਾ ਬਸ, ਛੱਡਣ ਤੱਕ ਵੀ। ਇਹ ਸਾਰਿਆਂ ਨਾਲੋਂ ਸਿਰਾ ਵਾ। ਬਾਕੀ ਬਰੀਡ 'ਤੇ ਹੁਣ ਆਹ ਪਿੱਦੀ ਆ, ਇਹ ਆਪਣੇ ਕੋਲ ਲੇਟ ਆਸ ਲੱਗੀ ਸੀਗੀ, ਵੀ ਜਾਣੀ ਕਿ ਸੂਈ ਇਹ ਮਾਰਚ ਦੀ ਸੀਗੀ, ਆਸ ਆਪਣੇ ਕੋਲੇ ਸ਼ਾਇਦ ਯਾਰ ਮੈਨੂੰ ਲੱਗਦਾ ਇਹ ਦੋ ਤਿੰਨ ਹੀਟਾਂ ਮਿਸ ਹੋ ਕੇ ਲੱਗੀ ਸੀਗੀ। ਪਹਿਲੀ ਤਾਂ ਲਵਾਈ ਨਹੀਂ ਸੀ, ਦੂਜੀ ਇਹਨੂੰ ਮਸਟਾਈਟਸ ਹੋ ਗਈ ਸੀਗੀ, ਫਿਰ ਇਹਦੇ ਜਾਣੀ ਕਿ ਟੀਕਿਆਂ ਦੀ ਗਰਮੈਸ਼ ਨਾਲ ਰਿਪੀਟ ਮਾਰ ਗਈ ਸੀ, ਤੇ ਤੀਜੀ ਖਨੀ ਚੌਥੀ ਹੀਟ ਲੱਗੀ ਸੀ ਇਹ, ਤਾਂ ਫਿਰ ਵੀ ਹੁਣ ਤੱਕ ਇਹ 6 ਕਿੱਲੋ ਦੇਈ ਜਾਂਦੀ ਆ। 6 ਵੀ ਦੇ ਦਿੰਦੀ ਆ ਕਦੇ ਕਦੇ, 6.5, 7 ਵੀ ਹੋ ਜਾਂਦਾ, 7 ਤੋਂ ਨਹੀਂ ਵਧੀ ਹੁਣ ਇਹ। ਆਹ ਛੱਡਣ ਵਾਲਾ ਟਾਈਮ ਆ ਇਹਦਾ, ਹੁਣ ਦਿਨ ਹੀ ਚੱਲਦੇ ਆ, ਬਸ 10 ਕੁ ਦਿਨ ਰਹਿ ਗਏ ਛੱਡਣ ਨੂੰ। ਤੇ ਹੁਣ ਵੀ ਇਹਦੇ ਥੱਲੇ ਬੜੇ ਆਰਾਮ ਨਾਲ 2.5 ਕਿੱਲੋ, 3 ਕਿੱਲੋ, ਕਦੇ 3.25 ਵੀ ਹੋ ਜਾਂਦਾ ਵਾ, ਡੰਗ ਦਾ ਦੁੱਧ ਹੈਗਾ। ਇਹ ਪਸ਼ੂ ਪਸ਼ੂ 'ਤੇ ਆ ਬਾਈ ਹਿਸਾਬ ਕਿਤਾਬ।
ਹੋਰ ਫਿਰ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਹੁਣ ਦੁੱਧ ਪਾਉਣ ਜਾਣਾ ਸੀਗਾ ਹਜੇ। ਟਾਈਮ ਆਪਾਂ ਹੋਇਆ 7:30, ਹੁਣ ਜਾਂਦਾ ਹੁੰਦਾ ਮੈਂ ਥੋੜ੍ਹਾ, ਨਹੀਂ ਫਿਰ ਯਾਰ ਅੱਧਿਆਂ ਦੇ ਗੇਟ ਖੜਕਾਉਣੇ ਪੈਂਦੇ ਨੇ, ਖੜ੍ਹਨਾ ਪੈਂਦਾ ਵਾ ਸਮਾਂ। ਤੇ ਹੁਣ ਸਾਰੇ ਇੱਕ ਸਾਰ ਉੱਠ ਖੜ੍ਹਦੇ ਆ ਫਿਰ, ਤੇ ਫਿਰ ਆਹ ਕੁ ਵੇਲੇ ਜਾਈਦਾ ਵਾ ਦੁੱਧ ਪਾਉਣ, 15-20 ਮਿੰਟਾਂ 'ਚ ਆਪਾਂ ਵਿਹਲੇ। ਇੱਧਰੋਂ ਇਹ ਵਿਹਲੀਆਂ ਹੋ ਕੇ ਬਿਠਾਤੀਆਂ ਤੇ ਮਿਲਾਂਗੇ ਇਹਨਾਂ ਨੂੰ ਸ਼ਾਮ ਨੂੰ। ਤੇ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਭਰਾ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।